ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਬਦਲਾ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਕਹਾਣੀ। ਸੁਮਨ ਤੇਜ਼ੀ ਨਾਲ ਕੰਮ ਪੂਰਾ ਕਰ ਰਹੀ ਸੀ। ਦਾਲ ਸਬਜ਼ੀ ਤਿਆਰ ਸੀ, ਸਿਰਫ ਫੁਲਕੇ ਬਣਾਉਣੇ ਬਾਕੀ ਸਨ। ਉਦੋਂ ਹੀ ਜਤਨ ਰਸੋਈ ਵਿੱਚ ਦਾਖਲ ਹੋਇਆ ਅਤੇ ਸੁਮਨ ਕੋਲ ਰੱਖਿਆ ਗਲਾਸ ਚੁੱਕਣ ਲੱਗਾ। ਉਸਨੇ ਜਾਣ-ਬੁੱਝ ਕੇ ਸੁਮਨ ਨੂੰ ਨਰਮੀ ਨਾਲ ਛੂਹਿਆ ਅਤੇ ਪਾਣੀ ਦਾ ਗਲਾਸ ਚੁੱਕਿਆ ਅਤੇ ਪਾਣੀ ਲੈ ਕੇ ਬਾਹਰ ਚਲਾ ਗਿਆ। ਸੁਮਨ ਦੇ ਦਿਲ ਦੀ ਧੜਕਣ ਵੱਧ ਗਈ ਸੀ। ਉਸਦੇ ਸਰੀਰ ਨੂੰ ਇੱਕ ਨਸ਼ਾ ਜਿਹਾ ਹੋਣ ਲੱਗਾ। ਉਸਨੇ ਤਰਸਦੀਆਂ ਨਜ਼ਰਾਂ ਨਾਲ ਜਤਿਨ ਵੱਲ ਦੇਖਿਆ, ਜੋ ਦੂਰ ਖੜਾ ਉਸ ਵੱਲ ਦੇਖ ਰਿਹਾ ਸੀ। ਸੁਮਨ ਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਜਤਿਨ ਨੇ ਉਸ ਨੂੰ ਪਿਆਰ ਨਾਲ ਗਲੇ ਲਗਾ ਲਿਆ ਹੋਵੇ ਅਤੇ ਉਹ ਦੁਨੀਆ ਨੂੰ ਭੁੱਲ ਕੇ ਜਤਿਨ ਵਿੱਚ ਗੁਆਚ ਗਈ ਹੋਵੇ। ਉਦੋਂ ਹੀ ਅੰਮਾ ਜੀ ਅਖਬਾਰ ਲੱਭਦੇ ਹੋਏ ਰਸੋਈ ਵਿੱਚ ਦਾਖਲ ਹੋਏ ਅਤੇ ਸੁਮਨ ਦਾ ਸੁਪਨਾ ਚਕਨਾਚੂਰ ਹੋ ਗਿਆ। ਸੁਮਨ ਚੁੱਪਚਾਪ ਆਪਣੇ ਕੰਮ ਵਿੱਚ ਰੁੱਝ ਗਈ। ਸੁਮਨ ਜਤਿਨ ਦੇ ਘਰ ਖਾਣਾ ਬਣਾਉਣ ਦਾ ਕੰਮ ਕਰਦੀ ਸੀ। ਅੰਮਾ ਜੀ ਦਾ ਵੱਡਾ ਬੇਟਾ ਸਾਹਿਲ ਅਤੇ ਨੂੰਹ ਪੂਜਾ ਕੰਮ ਤੇ ਜਾਂਦੇ ਹਨ। ਛੋਟਾ ਬੇਟਾ ਜਤਿਨ ਵੀ ਇੱਕ IT company ਵਿੱਚ ਕੰਮ ਕਰਦਾ ਹੈ। ਉਹ ਅਜੇ ਵਿਆਹਿਆ ਨਹੀਂ ਹੈ ਅਤੇ ਸੁਮਨ ਵੱਲ ਆਕਰਸ਼ਿਤ ਹੈ। 22 ਸਾਲ ਦੀ ਸੁਮਨ ਬਹੁਤ ਸੁੰਦਰ ਹੈ ਅਤੇ ਉਹ ਆਪਣੇ ਮਾਤਾ-ਪਿਤਾ ਦੀ ਇਕਲੌਤੀ ਔਲਾਦ ਸੀ। ਉਸਦੇ ਮਾਤਾ-ਪਿਤਾ ਨੇ ਉਸ ਨੂੰ ਬਹੁਤ ਪਿਆਰ ਨਾਲ ਪਾਲਿਆ ਸੀ। ਉਸਨੇ 10ਵੀਂ ਤੱਕ ਹੀ ਪੜ੍ਹਾਈ ਕੀਤੀ ਸੀ, ਪਰ ਘਰ ਦੀ ਆਰਥਿਕ ਹਾਲਤ ਮਾੜੀ ਹੋਣ ਕਾਰਨ ਉਸ ਨੂੰ ਦੂਜੇ ਲੋਕਾਂ ਦੇ ਘਰਾਂ ਵਿੱਚ ਖਾਣਾ ਬਣਾਉਣ ਦਾ ਕੰਮ ਕਰਨਾ ਪਿਆ। ਸੁਮਨ ਜਾਣਦੀ ਸੀ ਕਿ ਜਤਿਨ ਉੱਚ ਜਾਤੀ ਦਾ ਪੜ੍ਹਿਆ ਲਿਖਿਆ ਲੜਕਾ ਹੈ ਅਤੇ ਉਸ ਦਾ ਜਤਿਨ ਨਾਲ ਕੋਈ ਮੇਲ ਨਹੀਂ ਹੋ ਸਕਦਾ। ਪਰ ਕਿਹਾ ਜਾਂਦਾ ਹੈ ਕਿ ਪਿਆਰ ਇੱਕ ਅਜਿਹਾ ਨਸ਼ਾ ਹੈ ਜੋ ਚੰਗੇ ਚੰਗੇ ਲੋਕਾਂ ਦੀ ਅਕਲ ਨੂੰ ਵੀ ਬੰਦ ਕਰ ਦਿੰਦਾ ਹੈ। ਪਿਆਰ ਦੀ ਭਾਵਨਾ ਵਿੱਚ ਡੁੱਬਿਆ ਵਿਅਕਤੀ ਸਹੀ ਗਲਤ, ਉੱਚਾ ਜਾਂ ਨੀਵਾਂ, ਚੰਗਾ ਜਾਂ ਮਾੜਾ ਕੁਝ ਵੀ ਨਹੀਂ ਸਮਝਦਾ। ਉਹ ਹਰ ਪਲ ਆਪਣੇ ਪਿਆਰ ਬਾਰੇ ਹੀ ਸੋਚਣ ਲੱਗਦਾ ਹੈ ਅਤੇ ਸੁਮਨ ਨਾਲ ਵੀ ਅਜਿਹਾ ਹੀ ਹੋ ਰਿਹਾ ਸੀ। ਉਹ ਹਰ ਵੇਲੇ ਸੌਂਦਿਆਂ ਜਾਗਦਿਆਂ ਹੋਇਆਂ ਜਤਿਨ ਨੂੰ ਹੀ ਦੇਖਣ ਲੱਗੀ ਸੀ। ਸਮਾਂ ਹੌਲੀ-ਹੌਲੀ ਲੰਘਦਾ ਗਿਆ। ਜਤਿਨ ਦਾ ਹੌਸਲਾ ਵੱਧਦਾ ਜਾ ਰਿਹਾ ਸੀ ਅਤੇ ਸੁਮਨ ਵੀ ਉਸ ਦੇ ਸਾਹਮਣੇ ਕਮਜ਼ੋਰ ਹੁੰਦੀ ਜਾ ਰਹੀ ਸੀ। ਇੱਕ ਦਿਨ ਮੌਕਾ ਦੇਖ ਕੇ ਜਤਿਨ ਨੇ ਉਸ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਸੁਮਨ ਨੇ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਅਤੇ ਕਿਹਾ, ਜਤਿਨ ਜੀ, ਅੰਮਾ ਜੀ ਕੀ ਸੋਚਣਗੇ ਜੇ ਉਹ ਇਹ ਸਭ ਦੇਖ ਲੈਣਗੇ? ਅੰਮਾ ਸੋ ਰਹੀ ਹੈ, ਉਹਨਾਂ ਦੀ ਚਿੰਤਾ ਨਾ ਕਰੋ। ਬੜੀ ਮੁਸ਼ਕਿਲ ਨਾਲ ਅੱਜ ਸਾਨੂੰ ਇਹ ਪਲ ਮਿਲੇ ਹਨ, ਉਹਨਾਂ ਨੂੰ ਇਸ ਤਰ੍ਹਾਂ ਬਰਬਾਦ ਨਾ ਕਰ। ਪਰ ਜਤਿਨ ਜੀ, ਇਹ ਠੀਕ ਨਹੀਂ ਹੈ। ਤੁਹਾਡੇ ਅਤੇ ਮੇਰੇ ਵਿੱਚ ਕੋਈ ਮੇਲ ਨਹੀਂ ਹੈ। ਸੁਮਨ ਅਜੇ ਵੀ ਡਰ ਰਹੀ ਸੀ। ਪਿਆਰ ਵਿੱਚ ਕੋਈ ਛੋਟਾ ਜਾਂ ਵੱਡਾ ਨਹੀਂ ਹੁੰਦਾ। ਬਸ ਮੈਂ ਤੈਨੂੰ ਆਪਣੀਆਂ ਬਾਹਾਂ ਵਿੱਚ ਕੈਦ ਕਰ ਲੈਣਾ ਚਾਹੁੰਦਾ ਹਾਂ।
ਤੇਰੀਆਂ ਗੁਲਾਬ ਦੀਆਂ ਪੰਖੜੀਆਂ ਵਰਗੇ ਇਹਨਾਂ ਬੁੱਲ੍ਹਾਂ ਵਿੱਚੋਂ ਇੱਕ ਵਾਰ ਰਸ ਚੂਸਣਾ ਚਾਹੁੰਦਾ ਹਾਂ। ਜਤਿਨ ਕਿਸੇ ਵੀ ਤਰੀਕੇ ਨਾਲ ਸੁਮਨ ਨੂੰ ਪ੍ਰਾਪਤ ਕਰਨਾ ਚਾਹੁੰਦਾ ਸੀ। ਸੁਮਨ ਅੰਦਰੋਂ ਡਰ ਰਹੀ ਸੀ, ਪਰ ਜਤਿਨ ਦਾ ਪਿਆਰ ਉਸ ਨੂੰ ਆਪਣੇ ਵੱਲ ਖਿੱਚ ਰਿਹਾ ਸੀ। ਆਖਰ ਸੁਮਨ ਵੀ ਢਿੱਲੀ ਪੈ ਗਈ। ਉਸਨੇ ਜਤਿਨ ਨੂੰ ਘੁੱਟ ਕੇ ਜੱਫੀ ਪਾ ਲਈ। ਦੋਵੇਂ ਇੱਕ ਦੂਜੇ ਨੂੰ ਗਲਵੱਕੜੀ ਪਾਈ ਪਿਆਰ ਦੀ ਗਹਿਰਾਈ ਵਿੱਚ ਡੁੱਬਦੇ ਗਏ ਅਤੇ ਉਹਨਾਂ ਦੇ ਪਿਆਰ ਦੀ ਅੱਗ ਪੂਰੀ ਤਰ੍ਹਾਂ ਭਖ ਗਈ ਸੀ। ਜਲਦੀ ਹੀ ਇੱਕ ਦੂਜੇ ਤੋਂ ਤ੍ਰਿਪਤ ਹੋ ਕੇ ਉਹ ਸ਼ਾਂਤ ਹੋ ਗਏ। ਜਦੋਂ ਸੁਮਨ ਨੂੰ ਹੋਸ਼ ਆਈ ਤਾਂ ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਉਸਨੇ ਕਿਹਾ, ਕੀ ਤੁਸੀਂ ਮੇਰਾ ਸਾਥ ਦੇਵੋਗੇ? ਤੁਸੀਂ ਮੈਨੂੰ ਦੁਨੀਆ ਦੀ ਭੀੜ ਵਿੱਚ ਇਕੱਲੀ ਨਾ ਛੱਡ ਦੇਣਾ। ਕੀ ਤੂੰ ਪਾਗਲ ਹੈ? ਮੈਂ ਪਿਆਰ ਕਰਦਾ ਹਾਂ ਤੈਨੂੰ। ਮੈਂ ਤੈਨੂੰ ਕਿਵੇਂ ਛੱਡ ਸਕਦਾ ਹਾਂ? ਇਹ ਕਹਿ ਕੇ ਉਸਨੇ ਸੁਮਨ ਨੂੰ ਚੁੰਮ ਲਿਆ। ਸੁਮਨ ਨੇ ਫਿਰ ਉਸ ਨੂੰ ਆਪਣੀ ਛਾਤੀ ਨਾਲ ਘੁੱਟ ਲਿਆ। ਹੁਣ ਅਜਿਹਾ ਅਕਸਰ ਹੋਣ ਲੱਗਾ ਸੀ। ਜਤਿਨ ਪਿਆਰ ਦਾ ਦਿਖਾਵਾ ਕਰਕੇ ਸੁਮਨ ਦੇ ਨੇੜੇ ਹੋ ਜਾਂਦਾ ਸੀ। ਦੋਵਾਂ ਨੇ ਪਿਆਰ ਦੇ ਰਾਹ ਤੇ ਚੱਲਦਿਆਂ ਮਰਿਆਦਾ ਦੀਆਂ ਹੱਦਾਂ ਤੋੜ ਦਿੱਤੀਆਂ ਸਨ। ਪਿਆਰ ਦੇ ਸੁਹਾਵਣੇ ਸੁਪਨਿਆਂ ਦੇ ਨਾਲ-ਨਾਲ ਸੁਮਨ ਨੇ ਇੱਕ ਸੁੰਦਰ ਘਰੇਲੂ ਸੰਸਾਰ ਦੇ ਸੁਪਨੇ ਵੀ ਦੇਖਣੇ ਸ਼ੁਰੂ ਕਰ ਦਿੱਤੇ ਸਨ। ਪਰ ਇੱਕ ਦਿਨ ਉਹ ਇਹ ਦੇਖ ਕੇ ਹੈਰਾਨ ਰਹਿ ਗਈ ਕਿ ਇੱਕ ਪਰਿਵਾਰ ਜਤਿਨ ਦੇ ਰਿਸ਼ਤੇ ਦੀ ਗੱਲ ਕਰਨ ਆਇਆ ਹੈ। ਇੱਕ ਆਧੁਨਿਕ, ਆਕਰਸ਼ਕ ਅਤੇ ਸਟਾਈਲਿਸ਼ ਕੁੜੀ ਆਪਣੇ ਮਾਪਿਆਂ ਨਾਲ ਬੈਠੀ ਸੀ। ਜਦੋਂ ਅੰਮਾ ਜੀ ਨੇ ਸੁਮਨ ਨੂੰ ਮਹਿਮਾਨਾਂ ਲਈ ਕੁਝ ਖਾਸ ਬਣਾਉਣ ਲਈ ਕਿਹਾ ਤਾਂ ਸੁਮਨ ਨੇ ਪੁੱਛਿਆ, ਇਹ ਲੋਕ ਕੌਣ ਹਨ ਅੰਮਾ ਜੀ? ਇਸ ਕੁੜੀ ਨਾਲ ਜਤਿਨ ਦੇ ਵਿਆਹ ਦੀ ਗੱਲ ਚੱਲ ਰਹੀ ਹੈ। ਕੀ ਕੁੜੀ ਸੋਹਣੀ ਹੈ? ਅੰਮਾ ਜੀ ਨੇ ਪੁੱਛਿਆ ਅਤੇ ਸੁਮਨ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਉਸ ਦੇ ਦਿਲੋਂ ਦਿਮਾਗ ਵਿੱਚ ਭੁਚਾਲ ਆ ਗਿਆ ਸੀ। ਉਸ ਦਿਨ ਘਰ ਜਾ ਕੇ ਸੁਮਨ ਦੀਆਂ ਅੱਖਾਂ ਅੱਗੇ ਉਸੇ ਕੁੜੀ ਦਾ ਚਿਹਰਾ ਝਲਕਦਾ ਰਿਹਾ। ਨੀਂਦ ਉਸ ਦੀਆਂ ਅੱਖਾਂ ਤੋਂ ਕੋਹਾਂ ਦੂਰ ਸੀ। ਅਗਲੇ ਦਿਨ ਜਦੋਂ ਜਤਿਨ ਦੇ ਘਰ ਖਾਣਾ ਬਣਾਉਣ ਲਈ ਗਈ ਤਾਂ ਉਸ ਨੇ ਸਭ ਤੋਂ ਪਹਿਲਾਂ ਮੌਕਾ ਦੇਖ ਕੇ ਜਤਿਨ ਨਾਲ ਗੱਲ ਕੀਤੀ। ਜਤਿਨ ਜੀ, ਇਹ ਸਭ ਕੀ ਹੈ? ਤੁਹਾਡੇ ਵਿਆਹ ਦੀ ਗੱਲਬਾਤ ਚੱਲ ਰਹੀ ਹੈ। ਤੁਸੀਂ ਆਪਣੇ ਪਰਿਵਾਰ ਨੂੰ ਸਾਡੇ ਪਿਆਰ ਬਾਰੇ ਕਿਉਂ ਨਹੀਂ ਦੱਸਿਆ? ਨਹੀਂ ਸੁਮਨ, ਮੈਂ ਉਹਨਾਂ ਨੂੰ ਆਪਣੇ ਪਿਆਰ ਬਾਰੇ ਨਹੀਂ ਦੱਸ ਸਕਦਾ। ਪਰ ਕਿਉਂ? ਕਿਉਂਕਿ ਸਮਾਜ ਸਾਡੇ ਪਿਆਰ ਨੂੰ ਸਵੀਕਾਰ ਨਹੀਂ ਕਰੇਗਾ। ਮੇਰੇ ਮਾਪੇ ਕਦੇ ਵੀ ਇਹ ਸਵੀਕਾਰ ਨਹੀਂ ਕਰਨਗੇ ਕਿ ਮੈਂ ਕਿਸੇ ਨੀਵੀਂ ਜਾਤ ਦੀ ਕੁੜੀ ਨਾਲ ਵਿਆਹ ਕਰਾਂ। ਜਤਿਨ ਨੇ ਬੇਸ਼ਰਮੀ ਨਾਲ ਕਿਹਾ। ਫਿਰ ਤੂੰ ਮੈਨੂੰ ਪਿਆਰ ਕਿਉਂ ਕੀਤਾ? ਜੇ ਤੂੰ ਮੇਰੇ ਨਾਲ ਵਿਆਹ ਨਹੀਂ ਕਰਵਾਉਣਾ ਸੀ ਤਾਂ ਮੈਨੂੰ ਸੁਪਨੇ ਕਿਉਂ ਦਿਖਾਏ?
ਸੁਮਨ ਨੇ ਤੜਫਦੇ ਹੋਏ ਕਿਹਾ, ਦੇਖ ਸੁਮਨ, ਸਮਝਣ ਦੀ ਕੋਸ਼ਿਸ਼ ਕਰੋ। ਅਸੀਂ ਦੋਵਾਂ ਨੇ ਪਿਆਰ ਕੀਤਾ ਹੈ। ਪਿਆਰ ਲਈ ਸਿਰਫ ਸਾਡੀ ਦੋਵਾਂ ਦੀ ਸਹਿਮਤੀ ਦੀ ਲੋੜ ਸੀ। ਪਰ ਵਿਆਹ ਇੱਕ ਸਮਾਜਿਕ ਰਿਸ਼ਤਾ ਹੈ। ਵਿਆਹ ਲਈ ਸੁਸਾਇਟੀ ਦੀ ਇਜਾਜ਼ਤ ਲੈਣੀ ਪੈਂਦੀ ਹੈ। ਮੈਨੂੰ ਵਿਆਹ ਮੇਰੇ ਪਰਿਵਾਰ ਦੇ ਕਹਿਣ ਤੇ ਹੀ ਕਰਨਾ ਹੋਵੇਗਾ। ਇਸ ਦਾ ਮਤਲਬ ਸਾਡੇ ਵਿੱਚ ਕੋਈ ਪਿਆਰ ਨਹੀਂ ਸੀ। ਤੁਸੀਂ ਮੇਰੇ ਨਾਲ ਪਿਆਰ ਦਾ ਡਰਾਮਾ ਖੇਡਿਆ ਹੈ। ਤੁਸੀਂ ਸਿਰਫ ਮੇਰਾ ਸਰੀਰ ਹੀ ਚਾਹੁੰਦੇ ਸੀ। ਤੁਸੀਂ ਮੈਨੂੰ ਕਿਉਂ ਕਿਹਾ ਕਿ ਤੁਸੀਂ ਮੈਨੂੰ ਕਦੇ ਇਕੱਲਾ ਨਹੀਂ ਛੱਡੋਗੇ? ਸੁਮਨ, ਮੈਂ ਤੈਨੂੰ ਇਕੱਲਾ ਛੱਡ ਕੇ ਕਿੱਥੇ ਜਾ ਰਿਹਾ ਹਾਂ? ਮੈਂ ਅਜੇ ਵੀ ਤੈਨੂੰ ਪਿਆਰ ਕਰਦਾ ਹਾਂ। ਮੇਰੇ ਪਿਆਰ ਤੇ ਯਕੀਨ ਕਰ। ਸਾਡਾ ਇਹ ਪਿਆਰ ਸਦਾ ਕਾਇਮ ਰਹੇਗਾ। ਭਾਵੇਂ ਮੈਂ ਉਸ ਨਾਲ ਵਿਆਹ ਕਰ ਲਵਾਂ, ਅਸੀਂ ਪਹਿਲਾਂ ਵਾਂਗ ਮਿਲਦੇ ਰਹਾਂਗੇ। ਸਾਡਾ ਰਿਸ਼ਤਾ ਇਸੇ ਤਰ੍ਹਾਂ ਜਾਰੀ ਰਹੇਗਾ। ਮੈਂ ਹਮੇਸ਼ਾ ਤੇਰਾ ਰਹਾਂਗਾ, ਜਤਿਨ ਨੇ ਸੁਮਨ ਨੂੰ ਕਿਹਾ। ਸੁਮਨ ਨੂੰ ਲੱਗਾ ਜਿਵੇਂ ਹਜ਼ਾਰਾਂ ਬਿੱਛੂਆਂ ਨੇ ਉਸ ਨੂੰ ਡੰਗ ਲਿਆ ਹੋਵੇ। ਇਸ ਤੋਂ ਬਾਅਦ ਸੁਮਨ ਨੇ ਰਸੋਈ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ ਤੇ ਦਿਲ ਰੋ ਰਿਹਾ ਸੀ। ਘਰ ਆ ਕੇ ਉਹ ਸਾਰੀ ਰਾਤ ਸੋਚਦੀ ਰਹੀ। ਜਤਿਨ ਦੀ ਬੇਵਫਾਈ ਅਤੇ ਉਸ ਦੀ ਬੇਵਸੀ ਉਸ ਨੂੰ ਪੂਰੀ ਤਰ੍ਹਾਂ ਪਰੇਸ਼ਾਨ ਕਰ ਰਹੀ ਸੀ। ਭਾਵੇਂ ਇਹ ਪਿਆਰ ਜਤਿਨ ਲਈ ਸਰੀਰਕ ਭੁੱਖ ਸੀ, ਪਰ ਉਸਨੇ ਜਤਿਨ ਨੂੰ ਦਿਲੋਂ ਚਾਹਿਆ ਸੀ। ਇਸ ਲਈ ਉਸਨੇ ਜਤਿਨ ਨੂੰ ਸਭ ਕੁਝ ਸਮਰਪਿਤ ਕਰ ਦਿੱਤਾ ਸੀ। ਉਹ ਜਤਿਨ ਨੂੰ ਇੰਨੀ ਆਸਾਨੀ ਨਾਲ ਮਾਫ ਨਹੀਂ ਕਰ ਸਕਦੀ ਸੀ। ਉਸਨੇ ਸੋਚਿਆ ਕਿ ਜਤਿਨ ਨੂੰ ਆਪਣੇ ਕੀਤੇ ਦੀ ਸਜ਼ਾ ਭੁਗਤਣੀ ਪਵੇਗੀ। ਉਹ ਸਾਰੀ ਰਾਤ ਸੋਚਦੀ ਰਹੀ ਕਿ ਜਤਿਨ ਨੂੰ ਸਬਕ ਕਿਵੇਂ ਸਿਖਾਇਆ ਜਾਵੇ। ਆਖਰਕਾਰ ਉਸ ਨੂੰ ਸਮਝ ਆ ਗਈ ਕਿ ਉਹ ਜਤਿਨ ਤੋਂ ਬਦਲਾ ਕਿਵੇਂ ਲੈ ਸਕਦੀ ਹੈ। ਅਗਲੇ ਦਿਨ ਤੋਂ ਹੀ ਉਸਨੇ ਬਦਲੇ ਦੀ ਸਕ੍ਰਿਪਟ ਲਿਖਣੀ ਸ਼ੁਰੂ ਕਰ ਦਿੱਤੀ। ਉਸ ਦਿਨ ਉਹ ਸੋਹਣੇ ਕੱਪੜੇ ਪਾ ਕੇ ਜਤਿਨ ਦੇ ਘਰ ਖਾਣਾ ਬਣਾਉਣ ਪਹੁੰਚੀ। ਜਤਿਨ ਸ਼ਾਮ 4 ਵਜੇ ਦੀ ਸ਼ਿਫਟ ਵਿੱਚ ਦਫ਼ਤਰ ਜਾਂਦਾ ਸੀ। ਅੰਮਾ ਜੀ ਹਰ ਦੂਜੇ ਦਿਨ 12 ਤੋਂ 4 ਵਜੇ ਤੱਕ ਮੰਦਰ ਜਾਂਦੇ ਸਨ। ਪਿਤਾ ਜੀ ਦੀਆਂ ਲੱਤਾਂ ਵਿੱਚ ਸਮੱਸਿਆ ਸੀ, ਇਸ ਲਈ ਉਹ ਮੰਜੇ ਤੇ ਹੀ ਰਹਿੰਦੇ ਸਨ। ਅੱਜ ਅੰਮਾ ਜੀ ਦੇ ਮੰਦਰ ਜਾਣ ਦਾ ਦਿਨ ਸੀ। 12 ਵਜੇ ਉਹਨਾਂ ਦੇ ਜਾਣ ਤੋਂ ਬਾਅਦ ਉਹ ਜਤਿਨ ਕੋਲ ਆਈ ਅਤੇ ਉਸ ਦਾ ਹੱਥ ਫੜ ਕੇ ਕਿਹਾ, ਜਤਿਨ ਜੀ, ਤੁਹਾਡੇ ਵਿਆਹ ਦੀ ਗੱਲ ਸੁਣ ਕੇ ਮੈਂ ਉਦਾਸ ਹੋ ਗਈ ਹਾਂ, ਪਰ ਹੁਣ ਮੈਂ ਆਪਣੇ ਆਪ ਤੇ ਕਾਬੂ ਕਰ ਲਿਆ ਹੈ। ਮੈਂ ਵਿਆਹ ਤੋਂ ਪਹਿਲਾਂ ਇਹਨਾਂ ਦਿਨਾਂ ਦਾ ਪੂਰਾ ਆਨੰਦ ਲੈਣਾ ਚਾਹੁੰਦੀ ਹਾਂ। ਮੈਂ ਤੁਹਾਡੀਆਂ ਬਾਹਾਂ ਵਿੱਚ ਗੁਆਚ ਜਾਣਾ ਚਾਹੁੰਦੀ ਹਾਂ। ਜਤਿਨ ਦੀ ਇੱਛਾ ਪੂਰੀ ਹੋ ਰਹੀ ਸੀ। ਉਸਨੇ ਤੁਰੰਤ ਸੁਮਨ ਨੂੰ ਨੇੜੇ ਖਿੱਚ ਲਿਆ। ਦੋਵਾਂ ਨੇ ਇੱਕ ਦੂਜੇ ਨੂੰ ਗਲਵੱਕੜੀ ਪਾ ਲਈ ਤੇ ਇੱਕ ਦੂਜੇ ਵਿੱਚ ਗੁਆਚ ਗਏ। ਜਤਿਨ ਸੁਮਨ ਨੂੰ ਚੁੱਕ ਕੇ ਬੈੱਡ ਤੇ ਲੈ ਗਿਆ ਤੇ ਫਿਰ ਦੋਵਾਂ ਦੇ ਸਰੀਰ ਇੱਕਮਿੱਕ ਹੋ ਗਏ। ਸੁਮਨ ਨੇ ਬਿਸਤਰੇ ਤੇ ਜਤਿਨ ਨੂੰ ਬਾਹਾਂ ਵਿੱਚ ਘੁੱਟਦੇ ਹੋਏ ਪੁੱਛਿਆ, ਕੱਲ੍ਹ ਤੁਸੀਂ ਸੱਚ ਕਹਿ ਰਹੇ ਸੀ। ਜਤਿਨ ਜੀ, ਕੀ ਤੁਸੀਂ ਵਿਆਹ ਤੋਂ ਬਾਅਦ ਵੀ ਮੇਰੇ ਨਾਲ ਇਹ ਰਿਸ਼ਤਾ ਕਾਇਮ ਰੱਖੋਗੇ? ਹਾਂ ਸੁਮਨ, ਤੈਨੂੰ ਇਹ ਸ਼ੱਕ ਕਿਉਂ ਹੈ? ਵਿਆਹ ਇੱਕ ਅਲੱਗ ਚੀਜ਼ ਹੈ ਅਤੇ ਪਿਆਰ ਹੋਰ ਚੀਜ਼ ਹੈ। ਸਾਡੇ ਵਿਚਕਾਰ ਪਿਆਰ ਅਤੇ ਸਰੀਰ ਦਾ ਇਹ ਮਿਲਾਪ ਸਦਾ ਕਾਇਮ ਰਹੇਗਾ। ਇਹ ਰਿਸ਼ਤਾ ਵਿਆਹ ਤੋਂ ਬਾਅਦ ਵੀ ਇਸੇ ਤਰ੍ਹਾਂ ਚੱਲਦਾ ਰਹੇਗਾ। ਕਹਿ ਕੇ ਜਤਿਨ ਨੇ ਫਿਰ ਤੋਂ ਸੁਮਨ ਨੂੰ ਚੁੰਮਣਾ ਸ਼ੁਰੂ ਕਰ ਦਿੱਤਾ। ਸ਼ਾਮ ਨੂੰ ਸੁਮਨ ਆਪਣੇ ਘਰ ਪਰਤੀ। ਉਹ ਬਾਥਰੂਮ ਗਈ ਅਤੇ ਨਹਾ ਕੇ ਬਾਹਰ ਆ ਗਈ। ਫਿਰ ਮੋਬਾਈਲ ਲਿਆ ਅਤੇ ਬੈਠ ਗਈ। ਅੱਜ ਉਹਨਾਂ ਦੀ ਸਰੀਰਕ ਮੁਲਾਕਾਤ ਦਾ ਹਰ ਪਲ ਇਸ ਮੋਬਾਈਲ ਵਿੱਚ ਕੈਦ ਹੋ ਗਿਆ ਸੀ। ਉਸਨੇ ਬੜੀ ਹੁਸ਼ਿਆਰੀ ਨਾਲ ਮੋਬਾਈਲ ਦਾ ਕੈਮਰਾ ਅਜਿਹੀ ਥਾਂ ਤੇ ਲਾਇਆ ਸੀ ਜਿੱਥੋਂ ਦੋਵਾਂ ਦੀਆਂ ਸਾਰੀਆਂ ਗਤੀਵਿਧੀਆਂ ਕੈਦ ਹੋ ਗਈਆਂ ਸਨ। ਇਹ 1.5 ਘੰਟੇ ਦਾ ਇੰਟੀਮੇਟ ਵੀਡੀਓ ਸੀ। 10 ਦਿਨਾਂ ਦੇ ਅੰਦਰ ਉਸਨੇ 3-4 ਹੋਰ ਅਜਿਹੇ ਵੀਡੀਓ ਸ਼ੂਟ ਕੀਤੇ। ਫਿਰ ਉਸਨੇ ਬੜੀ ਚਲਾਕੀ ਨਾਲ ਵੀਡੀਓ ਐਡਿਟ ਕਰਕੇ ਆਪਣਾ ਚਿਹਰਾ ਛੁਪਾ ਲਿਆ। ਕੁਝ ਹੀ ਦਿਨਾਂ ਵਿੱਚ ਜਤਿਨ ਨੇ ਵਿਆਹ ਕਰਵਾ ਲਿਆ। 8-10 ਦਿਨਾਂ ਦੇ ਅੰਦਰ ਉਸਨੇ ਜਤਿਨ ਦੀ ਪਤਨੀ ਨਾਲ ਦੋਸਤੀ ਕਰ ਲਈ ਅਤੇ ਉਸ ਦਾ ਮੋਬਾਈਲ ਨੰਬਰ ਲੈ ਲਿਆ। ਅਗਲੇ ਦਿਨ ਉਸਨੇ ਅੰਮਾ ਜੀ ਨੂੰ ਦੱਸਿਆ ਕਿ ਉਸ ਨੂੰ ਕਿਸੇ ਹੋਰ ਸ਼ਹਿਰ ਵਿੱਚ ਚੰਗੀ ਨੌਕਰੀ ਮਿਲ ਗਈ ਹੈ ਅਤੇ ਉਹ ਹੁਣ ਕੰਮ ਤੇ ਨਹੀਂ ਆ ਸਕੇਗੀ। ਉਸ ਦਿਨ ਉਹ ਜਤਿਨ ਨੂੰ ਵੀ ਨਹੀਂ ਮਿਲੀ ਅਤੇ ਘਰ ਆ ਗਈ। ਅਗਲੀ ਸਵੇਰ ਉਸਨੇ ਜਤਿਨ ਦੀ ਪਤਨੀ ਨੂੰ ਆਪਣੇ ਅਤੇ ਜਤਿਨ ਦੀਆਂ 2 ਵੀਡੀਓ WhatsApp ਕੀਤੀਆਂ। ਸ਼ਾਮ ਕਰੀਬ 4 ਵਜੇ ਜਤਿਨ ਦਾ ਫੋਨ ਆਇਆ। ਸੁਮਨ ਨੂੰ ਇਸ ਬਾਰੇ ਪਹਿਲਾਂ ਹੀ ਪਤਾ ਸੀ। ਉਸਨੇ ਮੁਸਕਰਾ ਕੇ ਫੋਨ ਚੁੱਕਿਆ ਤਾਂ ਸਾਹਮਣੇ ਤੋਂ ਜਤਿਨ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਸੁਮਨ, ਤੂੰ ਮੇਰੇ ਨਾਲ ਕੀ ਕੀਤਾ? ਮੇਰੀ ਵਿਆਹੁਤਾ ਜ਼ਿੰਦਗੀ ਅਜੇ ਠੀਕ ਤਰ੍ਹਾਂ ਸ਼ੁਰੂ ਨਹੀਂ ਹੋਈ ਸੀ ਅਤੇ ਤੂੰ ਇਹ ਵੀਡੀਓ ਭੇਜ ਦਿੱਤੀ ਹੈ। ਤੈਨੂੰ ਪਤਾ ਹੈ ਮਾਇਆ ਸਵੇਰ ਤੋਂ ਮੇਰੇ ਨਾਲ ਲੜ ਰਹੀ ਹੈ ਤੇ ਹੁਣੇ ਉਹ ਆਪਣਾ ਸੂਟਕੇਸ ਲੈ ਕੇ ਸਦਾ ਲਈ ਆਪਣੇ ਘਰ ਚਲੀ ਗਈ ਹੈ। ਸੁਮਨ, ਤੂੰ ਮੇਰੇ ਨਾਲ ਇਹ ਕੀ ਕੀਤਾ ਹੈ? ਅੱਗੋਂ ਸੁਮਨ ਬੋਲੀ, ਹੁਣ ਤੂੰ ਨਾ ਘਰ ਦਾ ਰਿਹਾ ਨਾ ਘਾਟ ਦਾ। ਅਲਵਿਦਾ ਜਤਿਨ। ਸੁਮਨ ਨੇ ਇੰਨੀ ਗੱਲ ਕਹਿੰਦਿਆਂ ਫੋਨ ਕੱਟ ਦਿੱਤਾ। ਉਸਨੇ ਅੱਜ ਜਤਿਨ ਤੋਂ ਆਪਣੇ ਹਰ ਹੰਝੂ ਦਾ ਬਦਲਾ ਲੈ ਲਿਆ ਸੀ। ਅੱਜ ਉਸ ਨੂੰ ਲੱਗਾ ਜਿਵੇਂ ਕਿਸੇ ਨੇ ਉਸ ਦੇ ਜ਼ਖਮਾਂ ਤੇ ਮਲਮ ਲਗਾ ਦਿੱਤੀ ਹੋਵੇ। ਤੁਸੀਂ ਸੁਣੀ ਕਹਾਣੀ ਬਦਲਾ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਤੁਹਾਨੂੰ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।